ਲੈ ਯਾਰ, ਕੀ ਝੋਨਾ ਤੇ ਵੀਰ ਨੇ ਟਾਈਮ ਨਾਲ ਲਾਤਾ ਹੈ। ਵਧੀਆ ਤੁਰ ਗਿਆ, ਬੂਟਾ ਕਰ ਗਿਆ ਝੋਨਾ। ਵਧੀਆ ਖਾਦ ਖੂਦ ਪਾਈ ਯਾਰ, ਕੀ ਮਿਹਨਤ ਕੀਤੀ ਵੀਰ ਨੇ ਜਾਪਦੀ ਵਾਵਾ ਹਨਾ। ਚੰਗਾ ਸੋਹਣਾ ਲੱਗਣ ਡਿਆ ਝੋਨਾ। ਚਲੋ ਗੇਤੇ ਲੱਗੇ ਦਾ ਫਾਇਦਾ ਹੀ ਆ।
ਅੰਦਰ ਮੂੰਹ ਫੁਲਾ ਕੇ ਤੇ ਬੈਠੀ ਆ ਜੀ, ਮੈਂ ਅੱਡ ਹੋਣਾ ਵਾ। ਅੱਡ ਤੇ ਤੈਨੂੰ ਮੈਂ ਵੀ ਨਹੀਂ ਹੋਣ ਦਿੰਦੀ। ਦੋ ਚੁੱਲ੍ਹੇ ਤੇ ਮੈਂ ਇਸ ਘਰ ਦੇ ਵਿੱਚ ਬਾਲਣ ਨਹੀਂ ਦੇਣੇ। ਬੈਠੀ ਰਹਿ ਹਾਂ, ਕਿੰਨਾ ਕੁ ਚਿਰ ਬੈਠੀ ਰਹੇਂਗੀ? ਹਾਂ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਵਧੀਆ। ਤੇ ਤੂੰ ਤੁਰ ਕੇ ਆਇਆ ਵਾ ਤੇ ਤੂੰ ਫੋਨ ਹੀ ਲਾ ਲੈਂਦਾ ਤੇ ਮੈਂ Gurnam ਨੂੰ ਘੱਲ ਦਿੰਦੀ।
ਤੇ ਮੰਮੀ, ਇੱਥੋਂ ਤੇ ਝੱਟ ਆ ਗਿਆ, ਆਹ ਤੇ ਅੱਡਾ ਵਾ ਲਾਗੇ, 2 ਮਿੰਟ ਤੁਰਿਆ ਤੁਰਿਆ ਆਉਂਦਾ ਆ ਗਿਆ, ਇਹਦਾ ਫਸਲਾਂ ਵੇਂਦਾ।
ਲੈ ਪੁੱਤ, ਫੇਰ ਵੀ ਅੱਡਾ ਕਿੰਨਾ ਹਟਵਾਂ ਵਾ, ਤੈਨੂੰ ਪਤਾ ਇੰਨਾ ਸਫ਼ਰ ਚੋਂ ਆਇਆ ਵਾਂ, ਟ੍ਰੇਨ ਤੇ ਉਹ ਗੱਲ ਓਦਾਂ ਮੱਤ ਵੱਜ ਜਾਂਦੀ, ਭੌਂ ਚੜੇ ਹੁੰਦੇ ਆ।
ਨਹੀਂ, ਕੁਛ ਨਹੀਂ ਭੌਂ ਚੜੇ ਕਿਤੇ ਵੀ। ਆ ਗਿਆ ਮੈਂ ਵੇਖਣ ਡਿਆ ਵੀਰ ਨੇ ਐਤਕੀ ਝੋਨਾ ਦੇ ਵਾਲੇ ਤੇ ਵੱਟ ਕੱਢੇ ਆ ਤੇ।
ਨਹੀਂ ਨਹੀਂ, ਝੋਨਾ ਤੇ ਬਹੁਤ ਵਧੀਆ ਹੋਇਆ ਵਾ। ਬਹਿ ਜਾ, ਪਾਣੀ ਮੰਗਾਉਣੀ ਆ। ਨੀ ਪੰਮਾ, ਨੀ ਪੰਮਾ, ਪਾਣੀ ਲੈ ਕੇ ਆ।
ਆਈ ਮੰਮੀ ਪਾਣੀ ਲੈ ਕੇ। ਕੌਣ ਆਇਆ ਵਾ ਜਿਹੜਾ ਮੰਮੀ ਆਵਾਜ਼ਾਂ ਮਾਰਨ ਡਈ ਆ? ਅੱਛਾ, ਸਿੰਦਾ ਆਇਆ ਵਾ। ਕਰਤਾ ਹੋਣਾ ਸਗਾਤ ਨੇ ਫੋਨ ਵੀ ਘਰ ਦੇ ਵਿੱਚ ਆਹ ਕੁਛ ਬਣਿਆ ਵਾ, ਮੈਨੂੰ ਕੁੱਟਿਆ ਵਾ, ਰੋ ਰੋ ਕੇ ਲੇਲੜੀਆਂ ਕੱਢੀਆਂ ਹੋਣੀਆਂ ਵਾ। ਆ ਗਿਆ ਹੋਣਾ ਹਾਮੀ ਭਰਨ। ਚੱਲ ਕੋਈ ਗੱਲ ਨਹੀਂ, ਪਾਣੀ ਤੇ ਫੜਾਵਾਂ ਘੁੱਟ। ਜੋ ਕਰਦੀਆਂ ਕਰਦੀਆਂ ਰਹਿਣਾ। ਹਾਂ, ਪਾਣੀ ਤੇ ਲੈ ਕੇ ਜਾਵਾਂ।
ਇੱਕ ਤੇ ਆਵਾਜ਼ ਨਹੀਂ ਦਿੰਦੀਆਂ ਛੇਤੀ, ਅੰਦਰ ਵੜ ਕੇ ਤੇ ਬਹਿ ਜਾਂਦੀਆਂ।
ਗੁਰਮੀਤ ਕਿੱਥੇ ਗਈ ਆ?
ਵੇ ਗੁਰਮੀਤ ਵੀ ਇੱਥੇ ਹੀ ਆ, ਜਾਣਾ ਕਿੱਥੇ ਆ, ਅੰਦਰ ਹੀ ਹੋਣੀ ਉਹ ਵੀ।
ਮੰਮੀ, ਤੂੰ ਠੀਕ ਵਾਂ? ਗੋਡੇ ਗਾਡੇ ਠੀਕ ਆ ਤੇਰੇ?
ਠੀਕ ਆ ਪੁੱਤ, ਜਿਹੜੀ ਘੜੀ ਲੰਘ ਜੇ।
ਤੇ ਦਵਾਈ ਕਿੱਥੋਂ ਲਿਆਉਣੀ ਆ ਹੁਣ?
ਦਵਾਈ ਤੇ ਤੁਹਾਡੇ ਤੋਂ ਹੀ ਖਾਣ ਡਈ ਆ, ਮਾੜੀ ਚੰਗੀ ਟਾਈਮ ਪਾਸ ਹੀ ਕਰਨ ਡਈ ਆ।
ਸਤਿ ਸ਼੍ਰੀ ਅਕਾਲ ਸਿੰਦੇ ਭਾ।
ਸਤਿ ਸ਼੍ਰੀ ਅਕਾਲ ਭਾਬੀ ਜੀ, ਠੀਕ ਠਾਕ ਜੀ?
ਹਾਂ, ਠੀਕ ਠਾਕ, ਤੂੰ ਸੁਣਾ ਆਪਣਾ।
ਬੜਾ ਵਧੀਆ। ਵੀਰ ਕਿੱਥੇ ਗਿਆ ਵਾ?
ਵੀਰ ਵੀ ਇੱਧਰ ਮਾਲ ਡੰਗਰ ਨੂੰ ਪਾਣੀ ਡਾਉਣ ਡਿਆ ਹੋਣਾ ਹਵੇਲੀ। ਉਹਨੂੰ ਪਤਾ ਹੀ ਨਹੀਂ ਲੱਗਾ ਵੀ ਤੂੰ ਆਇਆ ਵਾ।
ਹੋਰ ਕਰਨ?
ਕਰਨ ਮੇਰੇ ਹਿਸਾਬ ਨਾਲ ਗਰਾਊਂਡੇ ਖੇਡਣ ਚੱਲ ਗਿਆ ਈ ਓ।
ਅੱਛਾ, ਚੱਲ ਠੀਕ ਆ, ਠੰਡਾ ਹੋਇਆ ਨਾ ਹੁਣ ਤਾਂ ਚੱਲ ਗਿਆ ਨਾ, ਦਿਨੇ ਤੇ ਗਰਮੀ ਬਹੁਤ ਸੀ ਅੱਜ।
ਹਾਂ, ਹੋਰ ਸੁਣਾ ਤੂੰ?
ਬੜਾ ਵਧੀਆ ਵੀ।
ਤੇ ਤੂੰ ਫੋਨ ਹੀ ਨਹੀਂ ਕੀਤਾ ਆਉਣ ਲੱਗਿਆ।
ਉਹ ਮੈਂ ਏਦਾਂ ਹੀ ਆ ਗਿਆ, ਗਰਮੀ ਬੜੀ ਸੀ, ਕੰਮ ਕੁਮ ਘੱਟ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਘਰੋਂ ਹੋਣੇ ਆ।
ਆਹੋ, ਇਹ ਤੇ ਚੱਲ ਵਧੀਆ ਕੀਤਾ ਕਿ ਗਰਮੀ 'ਚ ਆ ਗਿਆ ਤੇ। ਹੋਰ ਸੁਣਾ?
ਠੀਕ ਆ ਭਾਬੀ।
ਪੀ ਲਓ ਪਾਣੀ।
ਪੰਮਾ, ਤੂੰ ਏਦਾਂ ਕਰ ਵੀ ਚਾਹ ਬਣਾ, ਮੁੰਡਾ ਥੱਕਾ ਆਇਆ ਵਾ ਤੇ ਚਾਹ ਪਿਆ ਲੈ ਇਹਨੂੰ ਘੁੱਟ ਬਣਾ ਕੇ।
ਠੀਕ ਆ ਮੰਮੀ, ਬਣਾ ਲੈਨੀ ਮੈਂ।
ਤੇ ਮੰਮੀ, ਕਦੋਂ ਦਾ ਆਇਆ ਗੁਰਮੀਤ, ਅੰਦਰੋਂ ਬਾਹਰ ਹੀ ਨਹੀਂ ਨਿਕਲੀ, ਕੀ ਗੱਲ ਕੀ ਆ?
ਵੇ ਤੈਨੂੰ ਮੈਂ ਕੀ ਉਹਦੀ ਗੱਲ ਦੱਸਾਂ, ਮੂੰਹ ਫੁਲਾ ਕੇ ਤੇ ਅੰਦਰ ਬੈਠੀ ਹੈਗੀ। ਨੀ ਕਹਿੰਦੇ ਇੰਨਾ ਇਹਨੇ ਸਾਡਾ ਜਲੂਸ ਕੱਢਿਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ ਘਰ ਦੇ ਵਿੱਚ। ਬਾਕੀ ਤੈਨੂੰ ਉਹਨੇ ਸਾਰਾ ਕੁਝ ਦੱਸਿਆ ਵਾ, ਤੂੰ ਜਾਣ ਕੇ ਮੇਰੇ ਸਾਹਮਣੇ ਭੋਲਾ ਬਣਦਾ ਵਾ।
ਉਹ ਮੰਮੀ, ਮੈਂ ਤੇ ਅਚਾਨਕ ਹੀ ਆ ਗਿਆ ਵਾਂ, ਕੰਮ ਘੱਟ ਹੀ ਉੱਥੇ ਹੁਣ ਤੇ ਮੈਂ ਕਿਹਾ ਚੱਲ ਗਰਮੀ ਵੀ ਬੜੀ ਆ ਤੇ ਨਾਲੇ ਘਰ ਚੱਲ ਜਾਣਾ ਵਾਂ, ਫਸਲ ਬਾੜੀ ਵੇਖ ਲੂੰਗਾ ਵੀਰ ਲਾਗੇ ਜਾ ਕੇ, ਉਹ ਕੱਲਾ ਵਾ। ਮੈਨੂੰ ਨਹੀਂ ਕਿਸੇ ਵੀ ਗੱਲ ਦਾ ਪਤਾ, ਮੈਨੂੰ ਮਾੜਾ ਜਿਹਾ ਦੱਸੂਗਾ ਕੋਈ ਤੇ ਫੇਰ ਹੀ ਪਤਾ ਲੱਗੂਗਾ।
ਵੇ ਤੂੰ ਓਦਾਂ ਪਰਦੇ ਪਾਉਣਾ ਵਾ, ਨਿੱਕੀ ਨਿੱਕੀ ਗੱਲ ਦੀ ਉਹ ਤੈਨੂੰ ਖਬਰ ਪਹੁੰਚਾਉਂਦੀ ਮਿੰਟ ਮਿੰਟ ਦੀ, ਫਲਾਨਾ ਐਉਂ ਕਰਨ ਡਿਆ, ਢੀਂਗੜਾ ਐਉਂ ਕਰਨ ਡਿਆ। ਹੁਣ ਤੂੰ ਆਨਾ ਮੈਨੂੰ ਪਤਾ ਨਹੀਂ ਆ, ਪਤਾ ਤੇ ਤੈਨੂੰ ਸਾਰਾ ਕੁਝ ਵਾ।
ਮੰਮੀ, ਜੇ ਮੈਨੂੰ ਕਿਸੇ ਗੱਲ ਦਾ ਪਤਾ ਹੋਵੇ ਨਾ ਤੇ ਮੈਂ ਤੁਹਾਨੂੰ ਕਿਉਂ ਪੁੱਛਣਾ ਸੀ ਫਿਰ?
ਵੇ ਜੇ ਨਹੀਂ ਪਤਾ ਤੇ ਸੁਣ ਲਾ ਫੇਰ ਮੇਥੋਂ। ਇਹਨੇ Gurnam ਦੇ ਬੜੂਏ ਚ ਪੈਸੇ ਕੱਢ ਕੇ ਨਾ ਤੇ ਉਹਦੇ ਪੰਮੋ ਦੇ ਪਰਸ ਚ ਪਾ ਤੇ ਲੰਬਾਰੀ ਚ, ਤੇ ਉਹਨਾਂ ਦੋਵਾਂ ਜੀਆਂ ਦੀ ਲੜਾਈ ਕਰਾਤੀ। ਉਹਨੇ ਕਿਤੇ ਉਹਨੂੰ ਕਹਿਰਾਂ ਦਾ ਬੇਲਟਾ ਨਾ ਕੁੱਟਿਆ। ਉੱਤੋਂ ਮੁੜ ਕੇ ਮੈਨੂੰ ਲੂਤੀਆਂ ਲਾਉਣ ਡੈ ਪਈ, ਫੇਰ ਮੇਰੀਆਂ ਉਹਨੂੰ ਜਾ ਕੇ ਲਾਉਣ ਡੈ ਪਈ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ, ਬਸ ਕਰ ਕਰਕੇ ਨਾ ਤੇ ਇਹਨੇ ਸਾਰੇ ਘਰ ਚ ਫਸਾਦ ਪਾਤਾ, ਐ ਸਾਰਿਆਂ ਨੂੰ ਖੇੜੂ ਖੇੜੂ ਕਰਕੇ ਰੱਖਤਾ।
ਤੇ ਮੰਮੀ, ਕੋਈ ਮੇਰੇ ਕੰਨਾਂ ਤੱਕ ਵੀ ਖਬਰ ਪਾਊਗਾ? ਤੁਸੀਂ ਮੈਨੂੰ ਤੁਸੀਂ ਫੋਨ ਲਾ ਲੈਂਦੇ ਵੀ ਇਹ ਇਦਾਂ ਕਰਨ ਡਈ ਆ, ਮੈਂ ਹੀ ਉਹਨੂੰ ਕੋਤੇ ਡਾਂਟ ਲੈਂਦਾ ਮਾਸਾ।
ਵੇ ਮੈਂ ਤੇ ਤੈਨੂੰ ਤਾਂ ਨਾ ਫੋਨ ਲਾਇਆ ਵੀ ਉਹ ਤੇ ਤੈਨੂੰ ਮਿੰਟ ਮਿੰਟ ਦੀ ਖਬਰ ਪਹੁੰਚਾਉਂਦੀ ਆ, ਤੇ ਮੇਰਾ ਫੋਨ ਲਾਇਆ ਕੀ ਪਤਾ ਤੂੰ ਮੰਨਣੀ ਕਿ ਨਹੀਂ। ਤੂੰ ਵੀ ਆਪਣੀ ਜਨਾਨੀ ਦੀ ਮੰਨਣੀ, ਮੇਰੀ ਥੋੜਾ ਮੰਨਣੀ।
ਉਹ ਮਾਤਾ, ਉਹਨੇ ਚੰਗੀਆਂ ਗੱਲਾਂ ਹੀ ਦੱਸਣੀਆਂ ਹੁੰਦੀਆਂ ਨਾ, ਜਿਹੜੀ ਆਪਣੀ ਚੰਗੀ ਉਹ ਉਹਨੇ ਮੈਨੂੰ ਦੱਸਣੀ ਹੁੰਦੀ ਆ। ਤੇ ਜੇ ਤੁਹਾਨੂੰ ਵੀ ਪਤਾ ਵਾ ਕਿ ਮੈਨੂੰ ਮਾਰ ਪੈਣੀ ਆ ਜਾਂ ਮੈਨੂੰ ਦਬਕੇ ਵੱਜਣੇ ਆ, ਉਹਨੇ ਮੇਰੇ ਤੱਕ ਪਹੁੰਚਾਉਣੀ ਆ ਗੱਲ। ਆ ਤੇ ਮੈਂ ਤੇਰੇ ਕੋਲ ਸੁਣਨ ਡਿਆ ਵਾਂ ਕਿ ਇੰਨੇ ਪਵਾੜੇ ਪਾਏ ਆ ਉਹਨੇ, ਪੈਸੇ ਕੱਢ ਕੇ ਉਹਦੇ ਪਾਤੇ ਆ ਬੜੂਏ ਚ। ਆਹ ਕੀ ਗੱਲ ਹੋਈ ਭਲਾ?
ਵੇ ਹਜੇ ਤਾਂ ਤੂੰ ਸੁਣਿਆ ਹੀ ਕੱਖ ਨਹੀਂ ਆ, ਗਾੜੀ ਹੋਰ ਸੁਣ। ਫਿਰ ਪੰਮੋ ਨੂੰ ਜਦੋਂ ਸਾਰੀ ਸੱਚਾਈ ਦਾ ਪਤਾ ਲੱਗਾ ਨਾ, ਤੇ ਪੰਮੋ ਨੇ ਫੜ ਕੇ ਝਾੜੂ ਤੇ ਇਹਦੇ ਦਿਵਾਲੇ ਵਾਹਿਆ ਚੱਜ ਨਾਲ। ਤੇ ਮੈਂ ਵੀ ਲਾਗੇ ਖਲੋ ਕੇ ਵੇਖਿਆ, ਛਡਾਈ ਮੈਂ ਵੀ ਨਹੀਂ। ਮੈਂ ਝੂਠ ਨਹੀਂ ਬੋਲਦੀ, ਜੋ ਕੁਝ ਹੋਇਆ ਨਾ ਉਹ ਮੈਂ ਤੈਨੂੰ ਸੱਚ ਦੱਸਣ ਡਈ ਆ।
ਤੇ ਮਾਤਾ, ਤੂੰ ਵੀ ਦੋ ਚਾਰ ਛੱਡਣੇ ਸੀ ਨਾ ਝਾੜੂ ਤੂੰ।
ਮੈਂ ਕੀ ਛੱਡਣੇ ਸੀਗੇ, ਮੈਂ ਤੇ ਇਹਨਾਂ ਵੱਲ ਹੀ ਵੇਂਦੀ ਰਹੀ। ਫੇਰ ਇਹਨੇ ਕੀ ਕੀਤਾ ਮੁੜ ਕੇ ਜੀ, ਅੱਗ ਲੱਗੀ ਇਹਨੂੰ, ਮੈਂ ਤੇ ਥਾਣੇ ਚੱਲ ਚੱਲੀ, ਮੈਂ ਤੇ ਤੁਹਾਨੂੰ ਨੂੰਹ ਸੱਸ ਨੂੰ ਫੜਾ ਦੇਣਾ, ਮੈਂ ਉਹ ਕਰ ਦੇਣਾ, ਜੇ ਕਰ ਦੇਣਾ। ਫੇਰ ਇੱਥੋਂ ਕਦੇ ਧੱਕੇ ਨਾਲ ਫੜ ਕੇ ਤੇ ਕੁਰਸੀ ਨਾਲ ਬੱਧੀ, ਤੇ ਫੇਰ ਜਾ ਕੇ ਕਿਤੇ ਟਿਕੀ। ਫੇਰ ਆਣ ਕੇ ਕਰਨ ਨੇ ਖੋਲੀ, ਕਰਨ ਨੇ ਅੰਦਰ ਖੜ ਕੇ ਸਮਝਾਈ।
ਤੂੰ ਇਹਨੂੰ ਥਾਣੇ ਜਾ ਲੈਣ ਦੇਣਾ ਸੀ, ਕੀ ਕਰ ਲੈਂਦੀ ਥਾਣੇ ਜਾ ਕੇ?
ਵੇ ਸਾਡੇ ਘਰ ਦਾ ਪਾਜ ਨਿਕਲਣਾ ਸੀ ਜੇ ਚਲ ਜਾਂਦੀ ਤੇ। ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਬਦਨਾਮੀ ਹੋਣੀ ਸੀ ਬਾਹਰ ਕਹਿਰਾਂ ਦੀ।
ਤੇ ਜੇ ਫਿਰ ਬੱਧੀ ਸੀ ਅੰਦਰ ਤੇ ਫਿਰ ਖੋਲਿਆ ਕਿਉਂ ਇਹਨੂੰ ਛੇਤੀ ਨਾਲ? ਇਹਨੂੰ ਜਰਾ ਪਤਾ ਤੇ ਲੱਗਦਾ ਵੀ ਮੈਂ ਗਲਤੀ ਕੀਤੀ ਆ ਤੇ ਮੈਨੂੰ ਹੁਣ ਅਗਲਿਆਂ ਨੇ ਕੀਤਾ ਰੁਖ।
ਵੇ ਮੈਂ ਨਹੀਂ ਖੋਲਿਆ, ਨਾ ਮੈਂ Gurnam ਨੂੰ ਖੋਲਣ ਦਿੱਤਾ। ਇਹ ਜਿਹੜਾ ਤੁਹਾਡਾ ਲਾਡਲਾ ਭਤੀਆ ਨਾ, ਉਹਨੇ ਆਣ ਕੇ ਖੋਲੀ। ਤੁਸੀਂ ਤੇ ਇਹ ਜਾਣ ਕੇ ਉਹਨੂੰ ਚਾਚੀ ਨੂੰ ਬੱਧਾ ਵਾ, ਕਿਉਂਕਿ ਚਾਚੀ ਦਾ ਲਾਡਲਾ ਵਾ, ਚਾਚੀ ਦਿੰਦੀ ਉਹ ਮੁੱਠ ਦੇ ਵਿੱਚ, ਮੁੰਡਾ ਵੀ ਉੱਤੋਂ ਵਿਗਾੜਨ ਡਈ ਉਹ।
ਵੇਖ ਯਾਰ, ਮੇਰੇ ਘਰੋਂ ਜਾਣ ਦੀ ਦੇਰ ਹੋਈ, ਕੀ ਜੰਗ ਦਾ ਮੈਦਾਨ ਬਣਾਇਆ ਤੁਸੀਂ ਘਰ, ਹਨਾ?
ਵੇ ਮੈਂ ਕੀ ਕਰਾਂ, ਮੈਂ ਤੇ ਆਪ ਤੰਗ ਆਈ ਆ। ਨਾ ਤੇ ਮੈਂ ਤੈਨੂੰ ਦੱਸਣ ਜੋਗੀ ਵੀ ਆਖਣਾ ਲੈ ਮੈਂ ਇਹਦੇ ਸਿਰ ਤੇ ਛੱਡ ਕੇ ਗਿਆ ਸੀ ਤੇ ਇਹ ਮਗਰੋਂ ਮੈਨੂੰ ਇਹੋ ਜਿਹੀਆਂ ਗੱਲਾਂ ਦੱਸਣ ਡਈ ਆ।
ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਨਾ ਮਾਤਾ, ਤੇ ਦੱਸਣ ਦਾ ਫਰਜ਼ ਵਾ।
ਤੇ ਮੈਂ ਤੈਨੂੰ ਕੀ ਕੀ ਦੱਸਾਂ, ਹੁਣ ਅੰਦਰ ਖਲਾਰਾ ਪਾ ਕੇ ਬੈਠੀ ਓ ਵੀ ਮੈਂ ਅੱਡ ਹੋਣਾ ਵਾ।
ਤੇ ਮਾਤਾ, ਅੱਡ ਇਹਨੇ ਕਿਹਦੇ ਨਾਲ ਹੋਣਾ ਵਾ? ਚਾਰ ਤੇ ਆਪਾਂ ਜੀ ਆ, ਤੇ ਮੈਂ ਉਦਾਂ ਬਾਹਰ ਅੰਦਰ ਰਹਿਣਾ ਵਾ, ਤੇ ਇਹਨਾਂ ਦੇ ਆਸਰੇ ਮੈਂ ਛੱਡ ਕੇ ਚੱਲ ਜਾਣਾ ਵੀ ਚੱਲ ਕੱਲ ਕੋਈ ਨਹੀਂ ਆ, ਕਿੱਲਾ ਇੱਕ ਪੈਲੀ ਦਾ ਆਉਂਦਾ ਮੈਨੂੰ ਤੇ ਦੋ ਪੈਲੀਆਂ ਵਾ, ਉਹ ਵਿਚਾਰਾ ਵੀਰ ਵਾਹੀ ਜਾਂਦਾ ਵਾ, ਇਹਦਾ ਵੀ ਗੁਜ਼ਾਰਾ ਹੁੰਦਾ ਰਹਿੰਦਾ ਵਾ, ਤੇ ਮੈਂ ਚੱਲ ਬਾਹਰ ਅੰਦਰ 2 ਰੁਪਈਏ ਕਮਾ ਲਿਆਉਣਾ ਵਾ।
ਵੇ ਇਹ ਨੀ ਨਾ ਇਹ ਚੀਜ਼ ਨੂੰ ਸੋਚਦੀ, ਇਹਦਾ ਇਹ ਇਰਾਦਾ ਹੀ ਓ ਵੀ ਮੈਂ ਅੱਡ ਹੋਵਾਂ ਤੇ ਮੇਰੇ ਰੱਸੇ ਖੁੱਲਣ, ਕਦੀ ਆਉਣ ਨੂੰ ਜਾਵਾਂ ਤੇ ਕਦੀ ਆਉਣ ਨੂੰ, ਕਦੀ ਪੇਕੇ ਤੇ ਕਦੀ ਭੈਣ ਕੋ, ਕੋਈ ਮੈਨੂੰ ਡੱਕੇ ਵਰਜੇ ਨਾ।
ਤੇ ਕੋਈ ਨਹੀਂ, ਆ ਗਿਆ ਮੈਂ ਡੱਕਣ ਵਾਲਾ ਨਾ, ਹੁਣ ਲੈਣਾ ਮੈਂ ਇਹਦੀ ਖਬਰ ਜਾ ਕੇ ਭਲਾ।
ਵੇ ਚੱਲ ਹੁਣ ਉਹ ਤੂੰ ਨਾ ਖਲਾਰਾ ਪਾ ਦੀ, ਉੱਚੀ ਨਾ ਬੋਲੀ, ਜਿਹੜੀ ਗੱਲ ਕਰਨੀ ਉਹਨੂੰ ਬਹਿ ਕੇ ਸਮਝਾਈ।
ਇੱਕ ਤੇ ਮਾਤਾ ਤੁਸੀਂ ਫਿਰ ਕਿਸੇ ਬੰਨੇ ਨਹੀਂ ਲੱਗਦੀਆਂ, ਜੇ ਮੈਂ ਮਾੜਾ ਜਿਹਾ ਹੁਣ ਪੁੱਛਣਾ ਵਾ ਨਾ, ਹੁਣ ਤੂੰ ਮੈਨੂੰ ਇੱਥੋਂ ਕਹਿਣ ਲੱਗਿਆ ਕਹਿਣ ਡਈ ਆ ਵੀ ਜਾ ਕੇ ਨਾ ਕੁਛ ਵੀ ਪੁੱਛੀ, ਤੇ ਕੀ ਕਰਾਂ ਫਿਰ ਮੈਂ ਦੱਸ?
ਤੇ ਵੇ ਅੰਦਰੇ ਪੁੱਛ ਲਈ ਜ਼ਰੂਰ, ਆਂਢੀਆਂ ਗੁਆਂਢੀਆਂ ਨੂੰ ਤਮਾਸ਼ਾ ਵਿਖਾ ਲੈਣਾ ਵਾ, ਪਤਾ ਲੱਗ ਜੇ ਲੋਕਾਂ ਨੂੰ ਵੀ ਛਿੰਦਾ ਘਰ ਆ ਗਿਆ।
ਉਹ ਨਹੀਂ ਵਿਖਾਲਦਾ ਤਮਾਸ਼ਾ।
ਇੱਕ ਤੇ ਮੈਂ ਤੇ ਫਸੀ ਪਈ ਆਂਗੀ, ਨਾ ਮੈਂ ਉਧਰ ਜੋਗੀ ਤੇ ਨਾ ਮੈਂ ਉਧਰ ਜੋਗੀ। ਜੇ ਹੁਣ ਇਹਨੇ ਅੰਦਰ ਖਲਾਰਾ ਪਾ ਲਿਆ ਤੇ ਹੋਰ ਜ਼ਿਆਦੀ ਬਦਨਾਮੀ ਹੋਣੀ ਆ। ਵੇਖਾਂ ਉਹਨੇ ਵੀ ਕਹਿਣਾ ਮਾਂ ਨੇ ਕੰਨ ਭਰਤੇ ਆਗੇ ਤੇ ਇਹ ਮੇਰੇ ਦੁਆਲੇ ਤਾਂ ਹੋ ਗਿਆ। ਮੈਂ ਤੇ ਉਹ ਗੱਲ ਆਲੇ ਦੁਆਲੇ ਔਖੀ ਆ।
ਤੁਸੀਂ ਆਏ ਜੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਵਧੀਆ।
ਕਦੋਂ ਕਦੇ ਆਏ?
ਮੈਂ ਤੇ ਕਦੋਂ ਦਾ ਆਇਆ ਵਾਂ, ਤੂੰ ਤੇ ਅੰਦਰੋਂ ਨਿਕਲਣ ਨਹੀਂ ਡਈ, ਜਿੱਦਾਂ ਕੋਈ ਕੰਮ ਕਾਰ ਨਹੀਂ ਹੁੰਦਾ, ਮਜ਼ੇ ਨਾਲ ਫੋਨ ਚਲਾਉਣ ਡਈ ਆ।
ਮੈਨੂੰ ਤੇ ਪਤਾ ਨਹੀਂ ਲੱਗਾ ਕਦੋਂ ਕਦੇ ਆਏ।
ਬਾਹਰ ਦੀ ਮਾੜੀ ਮੋਟੀ ਸੁਰ ਖਬਰ ਰੱਖੀ ਦੀ ਆ ਕਿ ਨਹੀਂ?
ਨਹੀਂ, ਸੁਰ ਖਬਰ ਤੇ ਮੈਂ ਰੱਖੀ ਸੀ, ਮੈਂ ਤੇ ਹੁਣੇ ਕੰਮ ਕੁਮ ਕਰਕੇ ਤੇ ਹੁਣੇ ਅੰਦਰ ਆਈ ਹਾਂ ਤੇ ਫੋਨ ਫੜ ਕੇ ਵੇਖਣ ਲੱਗ ਪਈ।
ਗੁਰਮੀਤ, ਝੂਠ ਨਾ ਬੋਲ, ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਤੂੰ ਕੱਲ ਦੀ ਮੂੰਹ ਫੁਲਾ ਕੇ ਬੈਠੀ ਆ ਅੰਦਰ, ਤੇ ਕੰਮ ਕਾਰ ਜੋ ਤੂੰ ਕੀਤਾ ਨਾ, ਦਿਖਣ ਨਹੀਂ ਡਿਆ ਮੈਨੂੰ ਕਿੰਨਾ ਕੰਮ ਕਰਨ ਡਈ ਆ ਤੂੰ।
ਅੱਛਾ, ਅਜੇ ਆਇਆਂ ਨੂੰ ਤਾਂ ਨਾ 2 ਮਿੰਟ ਨਹੀਂ ਹੋਏ ਤੇ ਆਉਂਦਿਆਂ ਤੁਹਾਡੀ ਮਾਂ ਨੇ ਤੇ ਭਰਜਾਈ ਨੇ ਤੁਹਾਡੇ ਕੰਨ ਭਰ ਵੀ ਦਿੱਤੇ ਆ ਵੀ ਕੀ ਕੁਛ ਘਰ 'ਚ ਹੋਇਆ ਵਾ।
ਮੇਰੀ ਗੱਲ ਸੁਣ ਇੱਕ, ਮੇਰੀ ਮਾਂ ਜਿਹੜੀ ਹੈ ਨਾ, ਮੈਨੂੰ ਕਦੀ ਝੂਠ ਨਹੀਂ ਬੋਲ ਸਕਦੀ ਤੇ ਨਾ ਮੈਨੂੰ ਉਹ ਵੱਧ ਘੱਟ ਗੱਲ ਬਣਾ ਕੇ ਦੱਸਦੀ ਆ। ਜੋ ਘਰ ਦੇ ਵਿੱਚ ਹੋਇਆ ਨਾ, ਉਹਨੇ ਮੈਨੂੰ ਉਹੋ ਹੀ ਗੱਲ ਦੱਸਿਆ ਵਾ। ਤੇ ਰਹੀ ਗੱਲ ਭਰਜਾਈ ਦੀ, ਭਰਜਾਈ ਜਿਹੜੀ ਵੱਡੀ ਹੁੰਦੀ ਆ ਨਾ, ਮਾਵਾਂ ਬਰਾਬਰ ਹੁੰਦੀ ਆ। ਜਦੋਂ ਤੂੰ ਨਹੀਂ ਵੀ ਨਾ ਹੈਗੀ ਤੇ ਉਹ ਉਦੋਂ ਵੀ ਸਾਨੂੰ ਸੰਭਾਲਦੀ ਰਹੀ ਆ। ਜਿੱਦਾਂ ਦਾ ਕਰਨ ਨੂੰ ਖਾਣ ਪੀਣ ਨੂੰ ਦਿੰਦੀ ਰਹੀ, ਉਦਾਂ ਦਾ ਮੈਨੂੰ, ਜਿੱਦਾਂ ਦਾ ਲੀੜਾ ਕਰਨ ਨੂੰ ਮਿਲਦਾ ਰਿਹਾ, ਉਦਾਂ ਦਾ ਮੈਨੂੰ ਮਿਲਦਾ ਰਿਹਾ। ਮੈਨੂੰ ਸਾਰਿਆਂ ਦੀ ਗੱਲ ਸੁਣਨੀ ਪੈਂਦੀ ਆ, ਸਮਝ ਲੱਗੀ ਨਾ ਤੈਨੂੰ?
ਤੇ ਉਹਨਾਂ ਦੀ ਗੱਲ ਸੁਣਨੀ ਆ, ਉਹ ਝੂਠ ਨਹੀਂ ਬੋਲਦੀਆਂ, ਮਾਂ ਤੁਹਾਡੀ ਝੂਠ ਨਹੀਂ ਬੋਲਦੀ ਤੇ ਤੁਹਾਡੀ ਘਰ ਦੀ ਝੂਠ ਬੋਲਦੀ ਸਾਰਾ।
ਉਹ ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਤੂੰ ਝੂਠ ਬੋਲਦੀ ਆ, ਨਾਲੇ ਤੂੰ ਕਹਿਣ ਡਈ ਆ ਮੈਂ ਅੱਡ ਹੋਣਾ ਵਾ, ਕਿਹਦੇ ਨਾਲ ਅੱਡ ਹੋਣਾ ਵਾ ਤੂੰ ਮੈਨੂੰ ਦੱਸ ਨਾ, ਕਿੰਨੇ ਕੁ ਜੀ ਆ ਆਪਾਂ ਘਰ ਦੇ ਵਿੱਚ?
ਤੇ ਜੀ ਨਹੀਂ, ਇਹ ਜੀ ਕਿੰਨੇ ਕੁ ਵਾ ਉਹ ਮੈਨੂੰ ਵੀ ਪਤਾ ਵਾ, ਪਰ ਉਹਨਾਂ ਨੇ ਕੀ ਕੀਤਾ ਉਹ ਵੀ ਦੱਸਿਆ ਤੁਹਾਨੂੰ? ਇਹਨਾਂ ਨੇ ਫੜ ਕੇ ਮੈਨੂੰ ਝਾੜੂਆਂ ਦੇ ਨਾਲ ਕੁੱਟਿਆ ਤੇ ਫਿਰ ਮੈਂ ਇਹਨਾਂ ਦੀ ਕਿਉਂ ਰੋਟੀ ਪਕਾਵਾਂ? ਫਿਰ ਮੈਂ ਤੇ ਕਹਿਣਾ ਵੀ ਮੈਂ ਅੱਡ ਹੋਣਾ, ਪਹਿਲਾਂ ਮੈਂ ਨਾਲ ਹੀ ਪਕਾਉਂਦੀ ਰਹੀ ਆ।
ਤੂੰ ਫਿਰ ਆਪਣੀ ਵੀ ਦੱਸ ਨਾ ਵੀ ਝਾੜੂਆਂ ਨਾਲ ਮਾਰ ਤੈਨੂੰ ਪਈ ਕਿਉਂ?
ਉਹ ਵੀ ਦੱਸ ਫਿਰ।
ਆਂਦੀਆਂ ਵਾ ਕਿ ਤੂੰ ਲੂਤੀਆਂ ਲਾਉਂਦੀ ਆ। ਇਹਨਾਂ ਨੂੰ ਪੁੱਛੋ ਨਾ ਕਿ ਮੈਂ ਲੂਤੀਆਂ ਲਾਈਆਂ ਕਿਹੜੀਆਂ ਵਾ। ਮੈਂ ਤੇ ਕਦੀ ਇਹਨਾਂ ਦੀ ਇੱਧਰ ਉੱਧਰ ਦੀ ਕਦੀ ਗੱਲ ਹੀ ਨਹੀਂ ਕੀਤੀ ਹੈਗੀ। ਆਪਸ ਚ ਇਹਨਾਂ ਦੀ ਦੋਵਾਂ ਜੀਆਂ ਦੀ ਬਣਦੀ ਨਹੀਂ ਆ। ਆਪ ਭਾਜੀ ਨੂੰ ਇਹ ਬੋਲਦੀ ਆ ਤੇ ਭਾਜੀ ਫੇਰ ਫੜ ਕੇ ਕੁੱਟਦਾ ਤੇ ਨਾ ਉਹ ਵੀ ਮੇਰਾ ਲਾ ਦਿੰਦੀ ਕਿ ਤੂੰ ਕੁੱਟ ਪਵਾਈ ਆ।
ਕੁੱਟ ਪਵਾਈ ਦੀ ਗੱਲ ਨਹੀਂ ਆ, ਕੋਈ ਨਾ ਕੋਈ ਗੱਲ ਹੋਵੇ ਨਾ ਤੇ ਫੇਰ ਹੀ ਕੋਈ ਕਹਿੰਦਾ ਵਾ। ਤੂੰ ਪੈਸੇ ਵੀ ਭਾਜੀ ਦੇ ਕੱਢ ਕੇ ਤੇ ਉਹਦੇ ਪਰਸ 'ਚ ਪਾਏ, ਉਹ ਕਿਉਂ ਪਾਏ ਤੂੰ?
ਇਹ ਤੁਸੀਂ ਨਹੀਂ ਬੋਲਣ ਡੇ, ਇਹ ਤੁਹਾਡੀ ਮਾਂ ਦੀ ਬੋਲੀ ਸਾਰੀ ਬੋਲਣ ਡਈ ਆ। ਤੇ ਮੇਰੇ ਮੂੰਹੋਂ ਸੁਣਿਆ ਕਿ ਮੈਂ ਇਹ ਕੀਤਾ ਕੰਮ? ਮੈਂ ਨਹੀਂ ਪੈਸੇ ਕਿਸੇ ਦੇ ਵੀ ਪਾਏ ਹੈਗੇ ਉਹਦੀ ਜੇਬ 'ਚ ਤੇ ਨਾ ਮੈਨੂੰ ਕੋਈ ਲੋੜ ਵਾ ਪਾਉਣ ਦੀ।
ਉਹ ਮੈਨੂੰ ਅੱਗੇ ਪਤਾ ਵਾ, ਜਿਹੜੀ ਕੋਈ ਗੱਲ ਦੱਸਣ ਵਾਲੀ ਹੁੰਦੀ ਹੈ ਨਾ, ਉਹ ਤੂੰ ਮੈਨੂੰ ਨਹੀਂ ਦੱਸਣੀ ਵੀ ਤੈਨੂੰ ਪਤਾ ਵਾ ਵੀ ਮੇਰੀ ਸੱਚਾਈ ਦਾ ਇਹਨੂੰ ਪਤਾ ਲੱਗੂਗਾ ਤੇ ਮੇਰੇ ਇਹਨੇ ਦਿਵਾਲੇ ਹੋਣਾ ਵਾ। ਉਹ ਮੇਰੀ ਮਾਂ ਨੇ ਹੀ ਮੈਨੂੰ ਦੱਸਿਆ, ਤੂੰ ਦੱਸੀ ਆ ਇੱਕ ਗੱਲ ਵੀ? ਹੁਣ ਤੂੰ ਦੱਸਦੀ ਮੈਨੂੰ ਝਾੜੂਆਂ ਨਾਲ ਕੁੱਟਿਆ ਉਹਨਾਂ ਨੇ।
ਤੇ ਮਾਂ ਨੂੰ ਵੀ ਪਤਾ ਵਾ ਕਿ ਮੁੰਡੇ ਦੇ ਮੈਂ ਆਉਂਦਿਆਂ ਕੰਨ ਭਰੂੰਗੀ ਤੇ ਮੁੰਡਾ ਵੀ ਉਦਾਂ ਦਾ ਵਾ, ਜਾ ਕੇ ਤਾਂ ਆਪਣੀ ਘਰਵਾਲੀ ਦੇ ਦਿਵਾਲੇ ਹੋਊਗਾ। ਇਹੋ ਕੁਛ ਉਹ ਵੱਡਿਆਂ ਨਾਲ ਕਰਾਉਂਦੀ ਆ, ਉਹ ਕੁਛ ਤੁਹਾਡੇ ਨਾਲ ਕਰਾਉਣਾ ਕਿ ਵੱਡਾ ਕੁੱਟਦਾ ਆਪਣੀ ਬੁੱਢੀ ਨੂੰ ਤੇ ਇਹ ਨਿੱਕਾ ਵੀ ਆਣ ਕੇ ਆਪਣੀ ਬੁੱਢੀ ਨੂੰ ਕੁੱਟੇ।
ਅੱਜ ਤੱਕ ਨਾ ਮੈਂ ਤੈਨੂੰ ਦਬਕਾ ਮਾਰਿਆ, ਨਾ ਮੈਂ ਕਦੀ ਹੱਥ ਲਾਇਆ, ਪਰ ਜੇ ਇਦਾਂ ਦੀਆਂ ਹਰਕਤਾਂ ਕਰੇਗੀ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਜੇ ਤੁਹਾਡੇ ਤੋਂ ਬੁਰਾ ਕੋਈ ਨਹੀਂ ਨਾ, ਤੇ ਬੁਰਾ ਫਿਰ ਮੇਰੇ ਤੋਂ ਵੀ ਕੋਈ ਨਹੀਂ ਹੈਗਾ, ਜੇ ਮੇਰੀ ਘਰ ਦੇ ਵਿੱਚ ਨਾ ਸੁਣੀ ਤੇ।
ਆਪਣੀ ਜ਼ਬਾਨ ਸੰਭਾਲ ਕੇ ਬੋਲ ਕੋਈ ਥੋੜਾ ਬਹੁਤਾ, ਸਮਝ ਲੱਗੀ ਨਾ? ਜੇ ਇਹ ਘਰ ਦੇ ਵਿੱਚ ਰਹਿਣਾ ਵਾ ਨਾ ਤੇ ਮੇਰੀ ਮਾਂ ਦੇ ਹਿਸਾਬ ਦੇ ਨਾਲ ਤੇ ਮੇਰੇ ਭਰਾ ਦੇ ਹਿਸਾਬ ਦੇ ਨਾਲ, ਸਾਰਿਆਂ ਦੇ ਹਿਸਾਬ ਕਿਤਾਬ ਦੇ ਨਾਲ ਚੱਲਣਾ ਪੈਣਾ ਤੈਨੂੰ ਤੇ ਰਲ ਮਿਲ ਕੇ ਚੱਲਣਾ ਪੈਣਾ ਵਾ। ਸਮਝ ਲੱਗੀ ਨਾ ਤੈਨੂੰ?
ਅੱਛਾ, ਮੈਂ ਸਾਰਿਆਂ ਦੇ ਹਿਸਾਬ ਨਾਲ ਚੱਲਾਂ ਤੇ ਮੇਰੇ ਹਿਸਾਬ ਨਾਲ ਨਾ ਕੋਈ ਵੀ ਚੱਲੇ।
ਤੇਰੇ ਹਿਸਾਬ ਨਾਲ ਵੀ ਚੱਲਦੇ ਆ, ਪਰ ਜਿਹੜੇ ਹਿਸਾਬ ਨਾਲ ਤੂੰ ਚਲਾਉਣਾ ਚਾਹੁੰਦੀ ਆ ਨਾ, ਇਸ ਹਿਸਾਬ ਨਾਲ ਨਹੀਂ ਉਹ ਤੇਰੇ ਨਾਲ ਚੱਲਣਾ ਕਿਸੇ ਨੇ ਵੀ।
ਵੇ ਹੈ ਕਿ ਨਹੀਂ ਬੰਦਾ ਵੀ ਮੇਰਾ ਤੇ ਵੇ ਮੇਰੀ ਵੀ ਨਹੀਂ ਸੁਣੀ ਇਹਨੇ ਮਾਸਾ ਵੀ। ਮਾਂ ਦੇ ਤੇ ਭਰਜਾਈ ਦੇ ਮਗਰ ਲੱਗ ਕੇ ਕਿੱਦਾਂ ਮੇਰੇ ਦੁਆਲੇ ਹੋ ਗਿਆ। ਮੇਰੀ ਤੇ ਕੋਈ ਇੱਜ਼ਤ ਹੀ ਨਹੀਂ ਕੋਈ ਘਰ ਦੇ ਵਿੱਚ ਹੈਗੀ ਤੇ ਮੇਰੀ ਨਾ ਕੋਈ ਭੁਗਤੀ ਇਹਦੇ ਵਿੱਚ।
ਲੈ ਵੀਰ ਇੱਥੇ ਬੈਠਾ ਵਾ।
ਲੈ ਸ਼ਿੰਦਾ ਆ ਗਿਆ ਵਾ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਚੱਲ ਬਹਿ ਜਾ।
ਐਰ ਕੀ ਤੇ ਤੂੰ ਨੰਬਰ ਲੈ ਗਿਆ ਵੀਰ, ਵੀ ਇਹ ਸਬਜੀ ਸੁਬਜੀ ਕਿੱਦਾਂ ਲਾਈ ਐ?
ਵੇਖ ਲਾ ਬਸ ਕੀ ਕਰਨਾ, ਵੇਲਿਆ ਫਿਰ ਸਬਜ਼ੀ ਲਾਈ ਆ। ਇਹ ਨਾ ਘਰ ਦੀ ਸਬਜ਼ੀ ਹੋ ਜਾਂਦੀ, ਨਾਲ ਖਾਂਦੇ ਹੁੰਦੇ ਰਹੀਦਾ ਵਾ।
ਵਧੀਆ।
ਬਹਿ ਚੱਲ, ਤੂੰ ਕਦੋਂ ਦਾ ਆਇਆ ਵਾ?
ਮੈਂ ਥੋੜਾ ਚਿਰ ਹੀ ਆਇਆ ਇਹਨੂੰ, ਮੈਂ ਤੇ ਵੇਖਣਾ, ਮੈਂ ਕਿਹਾ ਲੱਗਦਾ ਵੀਰ ਰੋਲੂਗਾ ਜਾ ਕੇ ਝੋਨੇ ਤੇ, ਪਰ ਐਰ ਕੀ ਝੋਨੇ ਦਾ ਵੀ ਨੰਬਰ ਲੈ ਗਿਆ ਤੂੰ ਤੇ।
ਉਹ ਨਹੀਂ ਨਹੀਂ, ਐਰਕੀ ਬੱਤੀ ਬੜੀ ਦੀ ਸਰਕਾਰ ਨੇ ਤੇ ਟਾਈਮ ਸਿਰ ਝੋਨਾ ਲੱਗ ਗਿਆ ਐਰਕੀ। ਹੁਣ ਤੇ ਵਿਹਲਾ ਆ ਗਿਆ ਮੈਂ, 10 ਚ ਵਿਹਲਾ ਆ ਗਿਆ ਐਰਕੀ ਤੇ।
ਅੱਗੇ ਤੇ 15 ਤਰੀਕ ਤੋਂ ਝੋਨਾ ਸ਼ੁਰੂ ਹੁੰਦਾ ਸੀ, ਐਰ ਕੀ ਗੇਤਾ ਕਰਤਾ ਸ਼ੁਰੂ ਲੱਗਦਾ।
ਐ ਗੇਤਾ ਕਰਤਾ, ਬੱਤੀ ਆਉਂਦੀ ਹੈ 10-10 ਘੰਟੇ, ਕਈ ਵਾਰੀ 20 ਘੰਟੇ ਬੱਤੀ ਆ ਜਾਂਦੀ ਆ ਲਗਾਤਾਰ। ਹੁਣ ਕੱਲ ਦੀ ਆਉਂਦੀ ਲਗਾਤਾਰ ਹੀ ਬੱਤੀ, ਤੇ ਬੱਤੀ ਵੱਧ ਆਉਂਦੀ, ਲਾ ਕੇ ਲੇਬਰ ਮਿਲ ਗਈ ਤੇ ਲਾ ਕੇ ਲਾਂਭੇ ਮਾਰਿਆ ਮੈਂ।
ਹਾਂ, ਚੱਲ ਵਧੀਆ ਹੋ ਗਿਆ, ਝੋਨਾ ਸੋਹਣਾ ਵਧੀਆ ਲੱਗਣ ਡਿਆ ਵਾ, ਖਾਦ ਖੂਦ ਪਾਤੀ ਆਪਦੀ?
ਨਹੀਂ ਆ ਦੋ ਖਾਦ ਪਾਤੀ, ਬਸ ਇੱਕੋ ਰਹਿ ਗਈ, ਇੱਕੋ ਯੂਰੀਆ ਬਸ ਪਾਉਣੀ ਕੱਲ ਪਰਸੋਂ ਡਾ ਕੇ ਨਾ ਬੰਦਾ ਨਾਲ ਤੇ ਪਾਣੀ ਆ।
ਜਿਆਦੀ ਵੀ ਨਾ ਪਾਇਓ ਵੀਰ।
ਨਹੀਂ, ਹਿਸਾਬ ਨਾਲ ਪਾਵਾਂਗੇ।
ਹੋਰ ਸੁਣਾ ਤੂੰ ਕਿੱਦਾਂ, ਠੀਕ ਠਾਕ ਹੈ ਨਾ?
ਬਸ ਵਧੀਆ। ਤੇ ਆਪਣੇ ਆਸ ਨਹੀਂ ਯਾਰਾਂ ਇੱਕ ਹੀ ਨਹੀਂ ਬੀਜੀ ਝੋਨਾ ਉਹਦੇ ਵਾਸਤੇ?
ਬੀਜਣੀ ਦੋ ਕਣਾ ਪੱਠੇ ਬੀਜਣੀ ਤੇਰੇ, ਉਹ ਪੱਠੇ ਮੁੱਕਦੇ ਫਿਰ ਚਲਾਣੇ ਆ।
ਉਹ ਤਾਂ ਲੇਟ ਹੀ ਲੱਗਦੀ ਹੈ ਨਾ।
ਠਹਿਰ ਕੇ 20 ਕੁ ਦਿਨ ਲਾਣੇ ਆ ਲੈਟੇ 'ਚ।
ਆਹੋ ਲੇਟ।
ਚੌਲ ਚਾਲ ਖਾਣ ਲਈ ਹੋਣਗੇ ਆਪਣੇ ਘਰ ਲਈ ਘਰ ਦੇ।
ਚੱਲ ਵਧੀਆ ਵਧੀਆ।
ਹੋਰ ਸੁਣਾ ਕਿੱਦਾਂ, ਠੀਕ ਠਾਕ ਕੰਮ ਧੰਦਾ?
ਕੰਮ ਠੀਕ, ਥੋੜ੍ਹਾ ਜਿਹਾ ਢਿੱਲਾ ਹੀ ਕੰਮ, ਮੈਂ ਸੋਚਿਆ ਗਰਮੀ ਬੜੀ ਹੈ, ਚੱਲ ਚੱਲਦੇ ਆ, ਮਹੀਨਾ ਖੰਡ ਘਰ ਲਾ ਆਉਂਦੇ ਆ।
ਚੱਲ ਵਧੀਆ ਕੀਤਾ ਜੀ ਤੂੰ, ਨਾਲੇ ਗੱਲਾਂ ਬਾਤਾਂ ਮਾਰਿਆ ਕਰਾਂ ਦੋਵੇਂ ਭਰਾ, ਨਾਲੇ ਘੁੰਮਿਆ ਫਿਰਿਆ ਕਰਾਂਗੇ ਪਿੰਡ 'ਚ ਕਿ ਨਹੀਂ?
ਹੋਰ ਕੀ, ਕਿਹੜੀ ਗੱਲ ਆ।
ਚੱਲ ਵਧੀਆ। ਹੋਰ ਚਾਹ ਪੀਤੀ ਆ?
ਚਾਹ ਪੀਣਾ ਬਸ ਹੁਣੇ, ਕੋਈ ਗੱਲ ਨਹੀਂ, ਬਣਦੀ ਹੋਣੀ ਚਾਹ।
ਚਾਹ ਤੇ ਬਣ ਗਈ।
ਸੁਣ ਇੱਧਰ ਮੇਰੀ ਗੱਲ, ਬਹੁਤੀ ਵੱਡੀ ਏ ਸਿਆਣੀ ਏ, ਦਿਨ ਨਹੀਂ ਚੜਨਾ, ਸਬਰ ਨਹੀਂ ਹੈਗਾ ਮਾਸਾ ਵੀ, ਉਹਦੇ ਆਉਂਦੇ ਦੇ ਕੰਨ ਭਰ ਦਿੱਤੇ ਬੰਦੇ ਮੇਰੇ ਦੇ।
ਹਾਂ ਹਾਏ, ਮੈਂ ਕਦੋਂ ਕੰਨ ਭਰੇ ਉਹਦੇ? ਉਹਦੇ ਮੰਮੀ ਲਾਗੇ ਬੈਠਾ ਸੀ ਤੇ ਮੈਂ ਇੱਥੇ ਚਾਹ ਬਣਾਉਣ ਡਈ ਆ, ਮੈਨੂੰ ਕੀ ਲੋੜ ਆ ਕੰਨ ਭਰਨ ਦੀ? ਤੇ ਨਾਲੇ ਮੈਨੂੰ ਲੱਗਦਾ ਵਾ ਤੇਰੀ ਵਾਵਾ ਖਚਾਈ ਹੋ ਗਈ ਆ ਜਿਹੜੀ ਭਰੀ ਪੀਤੀ ਆਈ ਮੇਰੇ ਦੁਆਲੇ।
ਮੇਰੀ ਨਹੀਂ ਖਚਾਈ ਕੋਈ ਵੀ ਹੋਈ, ਤੈਨੂੰ ਆਪਣਾ ਚੇਤਾ ਭੁੱਲ ਗਿਆ, ਤੇਰੀ ਆਪਣੀ ਜੋ ਹੁੰਦੀ ਰਹਿੰਦੀ ਆ ਤੇ ਦੂਜਿਆਂ ਦੇ ਤਾਂ ਤੈਨੂੰ ਸੁਪਨੇ ਆਉਂਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਅੱਛਾ, ਮੇਰੀ ਆਪਣੀ ਨਹੀਂ ਹੁੰਦੀ ਰਹਿੰਦੀ, ਉਹ ਤੇ ਤੇਰਾ ਹੀ ਬੇੜਾ ਬਹਿ ਗਿਆ ਸੀ ਜਿੰਨੇ ਮੇਰੇ ਘਰ ਵਾਲੇ ਦੇ ਕੰਨ ਭਰੇ ਸੀਗੇ ਤੇ ਉਹ ਮੇਰੇ ਦੁਆਲੇ ਹੋ ਗਿਆ, ਨਹੀਂ ਤੇ ਉਹਨੇ ਨਹੀਂ ਅੱਜ ਤੱਕ ਮੇਰੇ ਤੇ ਹੱਥ ਚੁੱਕਿਆ।
ਅੱਛਾ, ਤੇ ਮੇਰੇ ਨੇ ਕਿਹੜਾ ਚੁੱਕਿਆ ਵਾ? ਤੇ ਜਿਹੜਾ ਤੂੰ ਹੁਣ ਆਨੀ ਆ ਕਿ ਮੈਂ ਭੜਕਾ ਦਾ ਹੁੰਦਿਆਂ ਤੇ ਇਹ ਫੜ ਕੇ ਉਹਦੇ ਜੁੰਡੇ ਤੇ ਪੁੱਟੇ, ਇਹ ਨੀ, ਇਹ ਨਾ ਸੋਚ ਤੂੰ, ਏਦਾਂ ਨਹੀਂ ਹੋਣਾ।
ਏਦਾਂ ਹੀ ਹੋਣਾ ਵਾ, ਜਿੱਦਾਂ ਦੀ ਤੇਰੀ ਵਜ੍ਹਾ ਕਤਾ ਵਾ ਨਾ, ਤੈਨੂੰ ਪੈਂਦੀਆਂ ਹੀ ਰਹਿਣ ਨਾ ਜੁੱਤੀਆਂ ਤੇ ਤੂੰ ਸੂਤ ਰਹਿਨੀ ਆ।
ਤੇ ਜੇ ਇਹੋ ਗੱਲ ਮੈਂ ਤੈਨੂੰ ਕਵਾਂ ਤੇ ਫੇਰ ਤੂੰ ਆਨੀ ਬੰਦੇ ਮੇਰੇ ਨੂੰ ਤੂੰ ਭੜਕਾਉਣੀ ਆ, ਆਹੀ ਜ਼ਬਾਨ ਤੈਨੂੰ ਛਿੱਤਰ ਪਵਾਉਂਦੀ ਆ।
ਅੱਛਾ, ਜ਼ਬਾਨ ਤੇ ਤੇਰੀ ਵੀ ਬੜੀ ਮਿੱਠੀ ਹੋਣੀ ਆ ਨਾ, ਮੈਨੂੰ ਲੱਗੀ ਜ਼ਬਾਨਾਂ ਨੌਲਣ।
ਹਾਂਜੀ।
ਮੇਰੇ ਹਿਸਾਬ ਨਾਲ ਨਾ ਅੱਗੇ ਤੇਰੀ ਫੈਂਟੀ ਥੋੜੀ ਜਿਹੀ ਘੱਟ ਲੱਗੀ ਸੀ ਮੇਰੇ ਕੋਲ, ਤੇ ਹੁਣ ਕਿਤੇ ਵੱਧ ਨਾ ਲੱਗ ਜੇ ਸਿੰਦੇ ਕੋਲੋਂ। ਮੈਂ ਤਾਂ ਤੈਨੂੰ ਆਨੀ ਆ ਵੀ ਬਚ ਜਾ, ਤੇਰੇ ਦਿਨ ਨਾ ਹੁਣ ਮਾੜੇ ਚੱਲਣ ਡਏ ਈ ਓ, ਤੇ ਉਹ ਨਾ ਹੋਵੇ ਨਾ ਤਾਂ ਘਰ ਦਾ ਨਾ ਘਾਟ ਦੀ ਰਵੇਂ ਤੂੰ।
ਅੱਛਾ, ਤੂੰ ਮੇਰਾ ਫਿਕਰ ਨਾ ਕਰ, ਸ਼ਿੰਦੇ ਕੋਲ ਜਿਹੜਾ ਆਨੀ ਨਾ ਕੁੱਟ ਪਵਾਉਣੀ ਉਹ ਤੂੰ ਸੋਚਦੇ ਭੁੱਲ ਜਾ, ਤੇ ਜਿਹੜਾ ਤੂੰ ਆਨੀ ਨਾ ਮੈਂ ਅੱਗੇ ਫੈਂਟੀ ਲਾ ਲਈ ਆ, ਉਹ ਫੈਂਟੀ ਵੀ ਭੁੱਲ ਜਾ, ਹੁਣ ਨਾ ਤੇਰੇ ਕਾਬੂ ਆਈ ਮੈਂ। ਅੱਗੇ ਪਹਿਲਾਂ ਕਿ ਤੂੰ ਰੋਕ ਦਿੰ ਡਈ ਹਾਂ ਜਦੋਂ ਕੁੱਟਿਆ ਸੀ, ਜਦੋਂ ਚੱਲੀ ਹਾਂ ਮੈਂ, ਫਿਰ ਤੇ ਤੁਸੀਂ ਨੌ ਸੱਸ ਤਰਲੇ ਕੱਢਣ ਡੈ ਪਈਆਂ, ਨਾ ਗੁਰਮੀਤ ਜਾ, ਬੇਇੱਜ਼ਤੀ ਹੁੰਦੀ ਆ।
ਕਰ ਲੀਆਂ, ਹੋ ਗਈਆਂ ਤੇਰੀਆਂ।
ਅੱਛਾ।
ਥੋੜਾ ਜਿਹਾ ਉੱਚੀ ਕੂ, ਫੇਰ ਪਤਾ ਲੱਗੇ ਵੀ ਇਹ ਉਹੋ ਹੀ ਗੁਰਮੀਤ ਆ ਕਿ ਹੋਰ ਕੋਈ ਆ। ਮੈਨੂੰ ਸਾਰਾ ਪਤਾ ਵਾ, ਜਿਹੜੀ ਤੇ ਸੰਗ ਬਾਲ ਬਾਲ ਕੇ ਥੱਲੇ ਥੱਲੇ ਕੂਨੀ ਆ ਨਾ, ਤੂੰ ਸਿੰਦੇ ਤੋਂ ਡਰਦੀ ਆ, ਹੋਰ ਨਹੀਂ ਗੱਲ ਕੋਈ ਵੀ।
ਹਾਂ। ਅੱਛਾ।
ਮੈਨੂੰ ਨਾ ਲੱਗਦਾ ਵਾ ਵੀ ਦੱਸਣਾ ਹੀ ਪੈਣਾ ਸਿੰਦੇ ਨੂੰ ਜਾ ਕੇ ਵੀ ਅੰਦਰ ਫੇਰ ਇਹਨੇ ਜੰਗ ਮਚਾਇਆ ਵਾ।
ਤੇ ਚੱਲ, ਮੈਂ ਸ਼ਿੰਦੇ ਕੋ ਡਰਦੀ ਆ, ਫਿਰ ਤੈਨੂੰ ਤਾਂ ਕਿਸੇ ਦਾ ਡਰ ਹੀ ਨਾ ਰਿਹਾ, ਨਾ ਤੈਨੂੰ ਆਪਣੇ ਘਰ ਵਾਲੇ ਦਾ ਤੇ ਨਾ ਤੈਨੂੰ ਸੱਸ ਦਾ, ਤੈਨੂੰ ਤਾਂ ਕਿਸੇ ਦਾ ਡਰ ਵੀ ਨਹੀਂ ਰਿਹਾ।
ਨੀ ਚੱਲ, ਉਹ ਸਿਆਣੇ ਆਂਦੇ ਹੁੰਦੇ ਆ ਨਾ, ਘਰ ਵਾਲਾ ਹੋਵੇ ਵੱਲ ਤੇ ਵਿਹੜਾ ਦਈਏ ਥੱਲ। ਹੁਣ ਮੇਰਾ ਘਰ ਵਾਲਾ ਨਾ ਮੇਰੀ ਮੰਨਦਾ ਸੁਣਦਾ ਵਾ ਤੇ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਕੋਈ ਜੋ ਮਰਜ਼ੀ ਆਂਦਾ ਰਹੇ।
ਚੱਲ ਪਰਾਂ ਹੋ, ਬਹੁਤੀ ਬਕਵਾਸ ਨਾ ਮੇਰੇ ਗਾੜੀ ਕਰੀ ਜਾ ਤੇ ਮੈਨੂੰ ਚਾਹ ਪਾ ਲੈਣ ਦੇ।
ਅੱਛਾ, ਧਰਨ ਵਾਰੀ ਤੇ ਅੰਦਰ ਵੜ ਕੇ ਬੈਠੀ ਰਹੀ, ਹੁਣ ਤੈਨੂੰ ਚਾਹ ਦਾ ਚੇਤਾ ਆ ਗਿਆ।
ਆਹੋ।
ਵੇਖਾਂ, ਪਤਾ ਨਹੀਂ ਕੀ ਇਹਦੇ ਖੰਭ ਬੁੱਢੀ ਦੇ ਇਹਦੇ ਨਿਕਲ ਗਏ ਆ। ਬੰਦਾ ਮੇਰਾ ਹੀ ਨਹੀਂ ਚੰਗਾ ਜਿਹੜਾ ਆਉਂਦਾ ਇਹਨਾਂ ਦੇ ਕੰਨਾਂ ਦੇ, ਇਹਨਾਂ ਦੀ ਗੱਲਾਂ ਦੇ ਵਿੱਚ ਆਣ ਕੇ ਤੇ ਮੇਰੇ ਦੁਆਲੇ ਹੋਣ ਡਿਆ ਵਾ। ਅੱਗੇ ਇਹ ਘੱਟ ਹੀ ਦੋਵੇਂ ਨੂੰਹ ਸੱਸ ਕਿ ਮੈਨੂੰ ਅੱਗੇ ਨਹੀਂ ਖਲੋਣ ਦੇਣ ਡੀਆਂ, ਇਹਨਾਂ ਨੇ ਤੇ ਹੋਰ ਪੱਲਾ ਭਾਰੀ ਹੋ ਗਿਆ ਇਹਨਾਂ ਦਾ। ਕੋਈ ਨਹੀਂ, ਕਰਨਾ ਹੀ ਪੈਣਾ ਕੁਛ ਨਾ ਕੁਛ ਇਹਨਾਂ ਦਾ।
ਵੇ ਸ਼ਿੰਦੇ, ਤੂੰ ਆ ਗਿਆ ਤੇ Gurnam ਨਹੀਂ ਆਇਆ?
ਉਹ ਮੰਮੀ, ਵੀਰ ਚਲ ਗਿਆ ਪੈਲੀ ਪਰਲੀ ਨੂੰ ਪਾਣੀ ਮੋੜਨ ਵਾਸਤੇ, ਬੱਤੀ ਆਉਣ ਡਈ ਆ ਨਾ।
ਚੱਲ ਵਧੀਆ ਆਉਣ ਡਈ ਆ, ਮੈਂ ਵੇਖਣ ਡਈ ਤੇ ਪੈਲੀ 'ਚ ਤੇੜਾਂ ਆਉਣ ਡਈਆਂ ਵਾ, ਪਾਣੀ ਸੁੱਕਾ ਸੀ ਝੋਨੇ 'ਚੋਂ।
ਚਾਹ।
ਗੁਰਮੀਤ, ਆਹ ਕੀ ਕੰਮ ਆ ਤੇਰਾ?
ਕਿਉਂ, ਚਾਹ ਹੀ ਰੱਖੀ ਆ।
ਤੇ ਮੇਰੀ ਵੀ ਥੱਲੇ ਰੱਖ ਦੇ ਫੇਰ, ਮੈਂ ਵੀ ਉੱਥੋਂ ਫੜ ਲੈਣਾ। ਕਿੱਥੇ ਰੱਖਦੀ? ਹੱਥ ਫੜਾ ਚਾ ਮਾਂ ਨੂੰ।
ਚੱਲ ਪੁੱਤ, ਕੋਈ ਗੱਲ ਨਹੀਂ, ਐਵੇਂ ਗਰਮ ਨਾ ਹੋ, ਮੈਂ ਫੜ ਲੈਨੀ ਆ ਆਪੇ।
ਤੇ
ਤੇ ਫਿਰ ਕੀ ਹੋ ਗਿਆ, ਥੱਲੇ ਰੱਖੀ ਚਾਹ ਤੇ।
ਮੈਨੂੰ ਨਾ ਬਹੁਤੀਆਂ ਗੱਲਾਂ ਦੀ ਲੋੜ ਨਹੀਂ ਆ। ਆ ਚਾਹ ਫੜ ਕੇ ਨਾ ਤੇ ਮੇਰੀ ਮਾਂ ਦੇ ਹੱਥ 'ਚ ਫੜਾ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਗਿਆ। ਸਮਝ ਲੱਗੀ ਨਾ ਤੈਨੂੰ?